ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਘਰੇਲੂ ਪੰਜਾਬ ਵਾਲੀ ਜਰਸੀ ਲੈ ਕੇ ਆਏ ਹਾਂ, ਤਾਜੀ ਸੂਈ ਆ। ਡਿਟੇਲ ਵੀਰ ਤੋਂ ਪੁੱਛ ਕੇ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਆਪਣਾ ਪਿੰਡ ਦੱਸ ਦਿਓ ਕਿਹੜਾ ਹੈਗਾ।
ਪਿੰਡ ਹੰਡਿਆਇਆ ਜੀ।
ਤੇ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
ਅੱਸੀ ਪੰਜ ਸੌ ਪੰਤਾਲੀ
ਅੱਸੀ ਪੰਜ ਸੌ ਪੰਤਾਲੀ ਅਠਾਰਾਂ ਦੋ ਸੌ ਉਨਤਾਲੀ, ਅੱਸੀ ਪੰਜ ਸੌ ਪੰਤਾਲੀ ਅਠਾਰਾਂ ਦੋ ਸੌ ਉਨਤਾਲੀ ਵੀਰ ਦਾ ਮੋਬਾਈਲ ਨੰਬਰ ਹੈ।
ਅਠਾਰਾਂ ਦੋ ਉਨਤਾਲੀ। ਅਠਾਰਾਂ ਦੋ ਉਨਤਾਲੀ।
ਪਿੰਡ ਵੀਰ ਦਾ ਹੰਡਿਆਇਆ ਹੈਗਾ, ਬਰਨਾਲੇ ਦੇ ਇਲਾਕੇ ਸਟੈਂਡਰਡ ਚੌਂਕ ਜਿੱਥੇ ਪੈਂਦਾ ਹੈਗਾ। ਤੇ ਵੀਰੇ ਜਰਸੀ ਜਿਹੜੀ ਵਹਿੜ ਇਹ ਕਹਿ ਕਿ ਦਿਨਾਂ ਦੀ ਸੂਈ ਹੈ?
ਇਹਨੂੰ ਸੱਤ ਦਿਨ ਹੋ ਗਏ ਜੀ।
ਸੱਤ ਦਿਨ ਸੂਈ ਨੂੰ ਹੋ ਗਏ।
ਹਾਂਜੀ।
ਮਗਰ ਕੀ ਹੈ ਭਰਾ?
ਬੱਸਾ ਜੀ।
ਮਗਰ ਬੱਸਾ। ਘਰ ਦੀ ਹੈ ਕਿ ਆਪਣੀ ਖਰੀਦੀ ਹੋਈ ਹੈ?
ਘਰ ਦੀ ਹੈ ਜੀ।
ਆਪਣੀ ਵੀਰ ਕਹਿੰਦਾ ਘਰ ਦੀ ਆ। ਥਣ ਲੇਵੇ ਦੀ ਬਿਲਕੁਲ ਸਾਫ਼। ਦੁੱਧ ਕਿੰਨਾ ਕੁ ਤਕਰੀਬਨ ਹੁਣ?
ਦੁੱਧ ਇਸ ਟਾਈਮ ਤੇਰਾਂ ਲੀਟਰ ਆ ਜੀ।
ਤੇਰਾਂ ਕਿਲੋ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਦੋ ਟਾਈਮ ਮਿਣ ਕੇ ਦੇ ਦਿਆਂਗੇ।
ਹਾਂਜੀ।
ਵੀਰ ਕਹਿੰਦਾ ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਤੇਰਾਂ ਕਿਲੋ ਦੁੱਧ ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਮਿਲਕਿੰਗ ਕਰਕੇ ਲੈ। ਸੀਲ ਠੰਡੀ ਪੂਰੀ ਹੈ ਭਰਾ?
ਹਾਂ, ਬਹੁਤ ਠੰਡੀ ਹੈ ਜੀ।
ਨਿਆਣਾ ਪਾਉਣ ਦੀ ਲੋੜ ਹੈਗੀ ਹੈ ਕਿ ਨਹੀਂ?
ਨਿਆਣਾ ਪਾਉਣਾ ਪਾ ਸਕਦੇ ਆ, ਠੰਡੀ ਸੀਲ ਬਥੇਰੀ ਆ।
ਨਿਆਣਾ ਵੀਰ ਕਹਿੰਦਾ ਪਾਉਣਾ ਹੋਇਆ ਪਾ ਸਕਦੇ ਆ, ਨਹੀਂ ਪਾਉਣਾ ਨਾ ਪਾ ਸਕਦੇ ਹੋਗੇ। ਮੰਨ ਲਓ ਵੀ ਤਕਰੀਬਨ ਮਾਰਨਿੰਗ ਦਾ ਸਮਾਂ ਗਾ, ਆਪਾਂ ਟਾਈਮ ਤੁਹਾਨੂੰ ਦੇਖ ਕੇ ਦੱਸ ਦੇਣਾ, ਸਾਢੇ ਕੁ ਦਸ ਦਾ ਸਮਾਂ। ਕੋਈ ਵੀਰ ਦੀ ਬਾਜ਼ਾਰ ਨਹੀਂ ਛੱਡੀ। ਤੜਕੇ ਦੀ ਚਵਾਈ ਜੈਨੂਅਨ ਛੇ ਕੁ ਵਜੇ ਦੀ ਵੀਰ ਕਹਿੰਦਾ ਕਰੀ ਹੋਈ ਹੈਗੀ। ਮੰਨ ਲਓ ਵੀ ਆਪਾਂ ਜੇ ਕੋਈ ਵੀਰ ਹੱਥ ਨੇ ਆ ਕੇ ਦੇਖੂਗਾ, ਦੁੱਧ ਤੇਰਾਂ ਕਿਲੋ ਮਿਣ ਕੇ ਦੋਨੇ ਟਾਈਮਾਂ ਦਾ ਦੇਵਾਂਗੇ। ਕੰਡੇ ਲਾ ਕੇ ਲੈ ਜੇ, ਲੀਟਰ ਨਾਲ ਭਾਵਾਂ ਦੀ ਮਿਣ ਕੇ ਲੈ ਜੇ। ਮਗਰ ਵੱਛਾ, ਖੁੱਲ੍ਹ ਕੇ ਗੇੜਾ ਦਵਾ ਦੇ ਵੀਰੇ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਥਣ ਲੇਵੇ ਦੀ ਬਿਲਕੁਲ ਸਾਫ, ਸੀਲ ਠੰਡੀ, ਸੌ ਸਾਊ ਸੁਭਾਅ ਦੀ ਵਹਿੜ ਆ। ਕੱਦ ਕਾਠ ਪੱਖੋਂ ਆਪਾਂ ਜਰਸੀਆਂ ਦੇ ਹਿਸਾਬ ਨਾਲ ਕਹਿੰਦੇ ਫੁੱਲ ਸਾਈਜ਼ 'ਚ ਕਹਿ ਸਕਦੇ ਹਾਂ, ਜਿਵੇਂ ਪੰਜਾਬ ਵਾਲੀ ਜਰਸੀਆਂ ਦੇ ਕੱਦ ਹੁੰਦੇ ਨੇ ਫੁੱਲ ਸਾਈਜ਼ 'ਚ, ਓਡਾ ਕੱਦ ਆ ਵਹਿੜ ਦਾ, ਬਿਲਕੁਲ ਬੇਦਾਗ। ਥਣ ਦੇਖ ਲਓ, ਕੱਲਾ ਕੱਲਾ ਨਿਖੜਵਾ ਲੱਗਿਆ ਹੱਥੀ ਚਵਾਈ ਵਾਲਾ, ਕੋਈ ਪਾਸਾ ਨਹੀਂ, ਕੋਈ ਵਹਿੜ ਨੂੰ ਆਸਾ ਨਹੀਂ। ਥਣ ਲੇਵੇ ਦੀ ਬਿਲਕੁਲ ਸਾਫ਼। ਵਾਜਬ ਰੇਟ ਵੀਡੀਓ ਦੇ ਵਿੱਚ ਹੋਊਗਾ। ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਤੋਰੇ ਤਾਰੇ ਦੀ ਵਹਿੜ ਬਿਲਕੁਲ ਸਾਫ਼, ਬਿਲਕੁਲ ਲੈਗ ਸਕੋਰ, ਕੰਪੈਕਟ ਅਡਰ, ਲੱਤਾਂ ਦੇ ਵਿਚਾਲੇ ਫਿਕਸ ਲੇਵਾ ਕਹਿ ਸਕਦੇ ਆਪਾਂ ਇਹਨੂੰ। ਸਾਊ ਸੁਭਾਅ ਦੀ, ਸੀਲ ਠੰਡੀ ਫੁੱਲ, ਕੋਈ ਐਦਾਂ ਨਹੀਂ ਅੱਤਰ ਕਰਦੀ ਬਗਾਨੇ ਬੰਦੇ ਨੂੰ ਦੇਖ ਕੇ ਵਹਿੜ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਬਾਈ ਦਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੱਸਤਾ, ਦੁਬਾਰੇ ਦੱਸ ਦੇਣਾ। ਵੀਰੇ ਵਾਜਬ ਜਿਹਾ ਰੇਟ ਕੀ ਹੋਊਗਾ?
ਵਾਜਬ ਜਿਹਾ ਰੇਟ ਜੀ ਪਚਵੰਜਾ ਦੀ ਦੇ ਦਿਆਂਗੇ।
ਜੈਸ ਨੂੰ ਪਚਵੰਜਾ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ, ਕੋਈ ਪੈਂਹਠ ਨਹੀਂ ਮੰਗਣਾ, ਕੋਈ ਸੱਠ ਨਹੀਂ ਮੰਗਣਾ, ਵਾਜਬ ਰੇਟ ਪਚਵੰਜਾ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਮੋਬਾਈਲ ਨੰਬਰ ਵੀਰੇ ਦੁਬਾਰੇ ਫਿਰ ਬੋਲ ਦੇ।
ਅੱਸੀ ਪੰਜ ਸੌ ਪੰਤਾਲੀ
ਅੱਸੀ ਪੰਜ ਸੌ ਪੰਤਾਲੀ
ਅਠਾਰਾਂ ਦੋ ਉਨਤਾਲੀ।
ਅੱਸੀ ਪੰਜ ਸੌ ਪੰਤਾਲੀ ਅਠਾਰਾਂ ਦੋ ਸੌ ਉਨਤਾਲੀ ਵੀਰ ਦਾ ਮੋਬਾਈਲ ਨੰਬਰ, ਪਿੰਡ ਹੰਡਿਆਇਆ, ਡਿਸ ਡਿਸਟ੍ਰਿਕਟ ਬਰਨਾਲਾ।
ਸੁਖਦੇਵ ਨਾਂ ਜੀ ਮੇਰਾ।
ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਦਾ। ਜੇ ਕਿਸੇ ਵੀਰ ਦੇ ਵਹਿੜ ਪਸੰਦ ਆਉਂਦੀ ਹੈ ਤਾਂ ਘਰੇ ਪਹੁੰਚ ਕੇ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰ ਸਕਦੇ ਹੋ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।